ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਜੀ। ਬਹੁਤ ਸਾਰੀ ਮਸ਼ੀਨਰੀ ਆਪਾਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ 77 194 45 360। ਪਹਿਲੀ ਗੱਡੀ ਦੀ ਆਪਾਂ ਸ਼ੁਰੂਆਤ ਕਰਦੇ ਹਾਂ, ਸਵਿਫਟ VDI ਤੁਸੀਂ ਦੇਖੋਗੇ। ਏਰੀਆ ਦੀ ਗੱਲ ਕਰੀਏ ਤਾਂ ਨਥਾਣਾ ਮਾਲਕ ਦਾ ਏਰੀਆ। ਇਹਨਾਂ ਨੇ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ। ਵੀਡੀਓ ਇਹਨਾਂ ਨੇ ਬਹੁਤ ਚੰਗੀ ਬਣਾ ਕੇ ਭੇਜੀ ਹੈ। ਤੇ ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ ਜੀ, ਜਿਹੜੀ ਵੀ ਗੱਡੀ, ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਤੁਸੀਂ ਵੇਚਣ ਵਾਸਤੇ ਆਪਣੇ WhatsApp number ਤੇ ਭੇਜ ਦਿਓ, ਤਾਂ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾਈ ਹੈ, ਇਸ ਤਰ੍ਹਾਂ ਇੱਕ ਵੀਡੀਓ ਬਣਾ ਕੇ ਲਾਜ਼ਮੀ ਭੇਜਿਆ ਕਰੋ। ਬਾਕੀ ਗੱਡੀ ਚੈੱਕ ਕਰੋ ਤੁਸੀਂ, punjab ਨੰਬਰ ਹੈ, ਕੰਡੀਸ਼ਨ ਬਹੁਤ ਵਧੀਆ ਗੱਡੀ ਦੀ, ਰੰਗ ਰੁੰਗ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਮਾਡਲ ਦੀ ਗੱਲ ਕਰੀਏ 13 ਮਾਡਲ ਗੱਡੀ ਹੈ ਜੀ। 3,35,000 ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਹੈ 94652 90062। ਗੱਲ ਕਰੋ ਤੁਸੀਂ ਆਪੇ। S4 ਹੁਣ ਤੁਸੀਂ ਗੱਡੀ ਦੇਖੋ ਜੀ, S4 ਆਪਣੇ ਕੋਲੇ ਪਹੁੰਚੀ ਆ, 2008 ਮਾਡਲ ਗੱਡੀ ਹੈ ਜੀ। ਰੇਟ 1,20,000 ਰੁਪਿਆ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ, ਰੰਗ ਰੁੰਗ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਕਿਸੇ ਨੇ ਜਾ ਕੇ ਜੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਟਾਲਾ ਮਾਲਕ ਦਾ ਏਰੀਆ ਹੈਗਾ, ਬਟਾਲੇ ਏਰੀਆ 'ਚ ਤੁਹਾਨੂੰ ਘਰੇ ਗੱਡੀ ਮਿਲ ਜੂਗੀ। ਟਾਇਰ ਟੱਪਾ ਵਧੀਆ, ਅਲਾਈ ਲੱਗੇ ਨੇ, ਰੰਗ ਰੁੰਗ ਵਧੀਆ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਨੰਬਰ ਬਾਈ ਦਾ 85448 11910। ਨੰਬਰ 3 ਤੇ ਸਵਿਫਟ ਗੱਡੀ ਪਹੁੰਚੀ ਹੈ ਜੀ VDI, 2008 model ਗੱਡੀ ਹੈ। 1,60,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਦਾ ਏਰੀਆ ਫਰੀਦਕੋਟ ਹੈ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਕੋਈ ਕਮੀ ਹੈ ਨਹੀਂ ਗੱਡੀ 'ਚ, ਨਾ ਕੋਈ ਰੰਗ 'ਚ ਕਮੀ ਹੈ। ਬਹੁਤ ਵਧੀਆ ਕੰਡੀਸ਼ਨ ਦੀ ਆਪਾਂ ਨੂੰ ਗੱਡੀ ਮਿਲੂਗੀ। ਜਾ ਕੇ ਕਿਸੇ ਨੇ ਦੇਖਣੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ, ਚਲਾ ਕੇ ਦੇਖਣਾ ਚਾਹੁੰਦਾ, ਤਾਂ ਤੁਸੀਂ ਜਾ ਕੇ ਫਰੀਦਕੋਟ ਇਹਨਾਂ ਦੇ ਘਰੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਆਪੇ ਤੁਸੀਂ ਤਸੱਲੀ ਕਰ ਲਿਓ ਜੀ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਪੂਰੀ ਵਧੀਆ ਆਪਾਂ ਨੂੰ ਮਿਲੂਗੀ। ਜਿਹੋ ਜੀ ਕੰਡੀਸ਼ਨ ਬਾਹਰੋਂ ਪਾਈ ਹੈ, ਉਹੇ ਜੀ ਵਧੀਆ ਕੰਡੀਸ਼ਨ ਆਪਾਂ ਨੂੰ ਅੰਦਰੋਂ ਵੀ ਮਿਲ ਜੂਗੀ। ਨੰਬਰ 94172 18303, ਗੱਲ ਆਪੇ ਕਰ ਲਿਓ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ ਚੋਂ, ਨੰਬਰ ਆਪਣਾ 77194 45360 ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਦਿਆ ਕਰੋ ਇੱਕ ਵੀਡੀਓ ਜਾਣਕਾਰੀ ਫੋਟੋਆਂ।
ਹੁਣ ਆਪਾਂ ਗੱਲ ਕਰਾਂਗੇ ਸਵਿਫਟ ਗੱਡੀ ਦੀ। ਡਿਜ਼ਾਇਰ ਬਿਲਕੁਲ ਨਵੀਂ ਹੈ ਜੀ, 2018 ਮਾਡਲ ਹੈ, punjab ਨੰਬਰ ਹੈ। ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਗੱਡੀ ਦਾ ਰੰਗ ਦੇਖ ਲਓ, ਸਕ੍ਰੈਚ ਲੈਸ ਹੈ ਜੀ, ਇੱਕ ਵੀ ਸਕ੍ਰੈਚ ਆਪਾਂ ਨੂੰ ਨਹੀਂ ਮਿਲਣਾ। ਭਵਾਨੀਗੜ੍ਹ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਭਵਾਨੀਗੜ੍ਹ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਦੋ ਟਾਇਰ ਤਾਂ ਆਪਾਂ ਨੂੰ 70 ਪੈਸੇ ਮਿਲ ਜਾਣਗੇ, ਦੋ ਟਾਇਰ ਹੈਗੇ ਆ ਅੱਧੇ। ਤੇ ਮਾਲਕ ਦਾ ਏਰੀਆ ਭਵਾਨੀਗੜ੍ਹ ਹੈ। ਡਿਮਾਂਡ ਮਾਲਕ ਨੇ 5,70,000 ਰੁਪਏ ਲਾ ਕੇ ਭੇਜੀ ਹੈ। ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਸਟਾਰਟ ਕਰਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਿਓ, ਗੱਲਬਾਤ ਮਾਲਕ ਨਾਲ ਤੁਹਾਡੀ ਹੋ ਜੂਗੀ। ਨੰਬਰ ਮੈਂ ਸਕਰੀਨ ਤੇ ਦੇ ਰੱਖਿਆ ਜੀ, ਤੁਸੀਂ ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਮਾਲਕ ਨਾਲ ਆਪੇ ਗੱਲ ਕਰ ਲਿਓ। ਨੰਬਰ ਹੈ 90413 ਤੇ 00873। ਨੰਬਰ ਸਕਰੀਨ ਤੇ ਹੈਗਾ, ਤੁਹਾਨੂੰ ਮਿਲ ਗਿਆ ਹੋਊਗਾ, ਆਪਾਂ ਸਕਰੀਨ ਤੇ ਨੰਬਰ ਹੀ ਦੇ ਦਿੰਨੇ ਆ। ਤੇ ਗੱਡੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਚਲੋ, ਤੇ ਹੋਰ ਵੀ ਤੁਹਾਨੂੰ ਮਸ਼ੀਨਰੀਆਂ ਬਹੁਤ ਸਾਰੀਆਂ ਅੱਗੇ ਮਿਲ ਜਾਣਗੀਆਂ। ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਾਂਗੇ ਅੱਗੇ ਵੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਵੀਡੀਓ ਤੁਹਾਨੂੰ ਆਹ ਕਿਵੇਂ ਦੀ ਲੱਗ ਰਹੀ ਹੈ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਤੁਹਾਨੂੰ ਵੀਡੀਓ ਆ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਜਰੂਰ ਦੱਬ ਦਿਓ ਤੇ ਕਮੈਂਟ ਕਰਕੇ ਲਾਜ਼ਮੀ ਦੱਸੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਜੀ। ਤੇ ਹਰ ਰੋਜ਼ ਇਸੇ ਤਰ੍ਹਾਂ ਦੀ ਤੁਸੀਂ ਵੀਡੀਓ ਆਪਣੀ ਦੇਖਣਾ ਚਾਹੁੰਦੇ ਹੋ ਜੀ ਤਾਂ ਚੈਨਲ ਨਾਲ ਪੱਕੇ ਤੌਰ ਤੇ ਆਪਣੇ ਜੁੜ ਜਾਓ। ਚੈਨਲ ਦਾ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਦੱਬ ਦੋਗੇ ਪਹਿਲੀ ਗੱਲ ਆਪਣੇ ਚੈਨਲ ਦਾ ਪਰਿਵਾਰ ਦਾ ਹਿੱਸਾ ਤੁਸੀਂ ਬਣ ਜਾਓਗੇ। ਦੂਜੀ ਗੱਲ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਕਿਸੇ ਵੀ ਵੇਲੇ ਆਪਾਂ ਲੈ ਕੇ ਪਹੁੰਚੀਏ, ਕਿਸੇ ਵੀ ਵੇਲੇ ਆਪਾਂ ਵੀਡੀਓ ਚੈਨਲ ਤੇ ਪਾਈਏ, ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੀ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ 77194 45360, ਆਪਣੇ ਕੋਲੇ ਭੇਜ ਦਿਆ ਕਰੋ। ਇੱਕ ਵੀਡੀਓ ਪੂਰੀ ਜਾਣਕਾਰੀ, 10-12 ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ। ਤੇ ਜ਼ਿਆਦਾ ਟਾਈਮ ਨਹੀਂ ਆਪਾਂ ਹੁਣ ਖਰਾਬ ਕਰਦੇ, ਵੀਡੀਓ ਦੀ ਸ਼ੁਰੂਆਤ ਦੁਬਾਰਾ ਕਰਦੇ ਹਾਂ ਆਪਾਂ ਵੀਟ ਗੱਡੀ ਨਾਲ। ਅਲਾਈ ਦੇਖੋ, ਟਾਇਰ ਦੇਖੋ, ਗੱਡੀ ਦੇਖੋ, ਬੰਪਰ ਦੇਖੋ, ਸਾਰੀ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ। ਗੱਡੀ 'ਚ ਕਮੀ ਕੋਈ ਨਹੀਂ ਹੈਗੀ। 12 ਮਾਡਲ ਹੈ, 1,35,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਲੁਧਿਆਣੇ ਖੜੀ ਹੈ, ਜਾ ਕੇ ਦੇਖਣੀ ਕਿਸੇ ਨੇ, ਚਲਾ ਕੇ ਦੇਖਣੀ ਹੈ, ਲੁਧਿਆਣੇ ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਗੱਡੀ 'ਚ ਹੈ ਨਹੀਂ। ਗੱਡੀ ਮਾਲਕ ਨੇ ਪੂਰੀ ਸੰਭਾਈ ਦੇ ਵਿੱਚ ਰੱਖੀ ਹੋਈ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਕਰ ਲਿਓ ਜੀ।
ਤੇ ਇੱਕ ਵਾਰੀ ਜਾਣ ਤੋਂ ਪਹਿਲਾਂ ਫੋਨ ਕਰ ਲਿਓ 8699850161, ਆਹ ਮਾਲਕ ਦਾ ਨੰਬਰ ਹੈਗਾ। ਤੇ ਹੁਣ ਤੁਸੀਂ ਆਲਟੋ ਗੱਡੀ ਚੈੱਕ ਕਰੋ, ਆਲਟੋ K10 2011 model, second owner, ਟਾਇਰਾਂ 'ਚ ਅਲਾਈ ਲੱਗੇ ਹੋਏ ਆ, punjab ਨੰਬਰ ਹੈ, ਮੋਗੇ ਗੱਡੀ ਖੜੀ ਹੈ। ਗੱਡੀ ਦੀ ਕੰਡੀਸ਼ਨ ਨਾਲ ਲੁੱਕ ਹੈ, ਟਾਇਰ ਟੱਪਾ ਬਹੁਤ ਵਧੀਆ ਹੈ। ਗੱਡੀ ਚਿੱਟੇ ਰੰਗ ਦੀ ਹੈ, ਬੰਪਰ ਟੂ ਬੰਪਰ ਆਪਾਂ ਨੂੰ ਬਹੁਤ ਚੰਗੀ ਗੱਡੀ ਮਿਲੂਗੀ। ਕਿਸੇ ਨੇ ਜਾ ਕੇ ਜੇ ਦੇਖਣੀ ਹੈ ਗੱਡੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। 70,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ ਇੱਕ ਵਾਰੀ, 70,000 ਹੈ। ਗੱਡੀ ਸੈਕਿੰਡ ਓਨਰ ਹੈ, ਏਸੀ ਹੀਟਰ ਵਰਕਿੰਗ 'ਚ ਹੈ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਵਧੀਆ ਮਾਲਕ ਨੇ ਰੱਖੀ ਹੋਈ ਹੈ। 11 ਮਾਡਲ ਹੈ ਤੇ ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਤੇ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 7681945063। ਹੁਣ ਤੁਸੀਂ ਚੈੱਕ ਕਰੋ ਇੱਕ ਜੀਪ, ਜੀਪ ਆਪਣੇ ਕੋਲੇ ਪਹੁੰਚੀ ਹੈ, 1988 ਮਾਡਲ ਹੈ, ਪੁਰਾਣੀ ਤਾਂ ਬਹੁਤ ਹੈ ਜੀ ਤੇ ਟਾਇਰ ਟੱਪਾ ਵੀ ਵਧੀਆ ਤੇ ਬਾਡੀ ਲਾਈਨ ਤੁਸੀਂ ਦੇਖ ਲਓ, ਠੀਕ ਹੈ ਜੀ, ਕੋਈ ਗਲੀ ਸੜੀ ਤਾਂ ਹੈ ਨਹੀਂ। ਤੇ ਬਾਕੀ ਤੁਹਾਡੇ ਸਾਹਮਣੇ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਟਾਇਰ ਆਪਾਂ ਨੂੰ ਠੀਕ ਠਾਕ ਮਿਲਣਗੇ ਜੀ। ਤੇ 65,000 ਰੁਪਇਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਤਲਵੰਡੀ ਭਾਈ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਿਓ। ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ 9463348290, ਜਿਹੜੀ ਵੀ ਗੱਲ ਕਰਨੀ ਹੈ ਤੁਸੀਂ ਆਪੇ ਕਰ ਲਿਓ। ਬਾਕੀ ਪੂਰੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਓ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰ ਲਈ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ, ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣਾ ਉੱਪਰ ਨੰਬਰ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ।